ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲੋ ਜੀ, ਕਰਦੇ ਹਾਂ ਵਲੌਗ ਦੀ ਸਟਾਰਟਿੰਗ। ਤੇ ਜੇ ਕੋਈ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ। ਚਲੋ ਜੀ, ਇੱਧਰ ਆਪਾਂ ਚਾਹ ਧਰੀ ਹੋਈ ਆ, ਨਹਾ ਧੋ ਕੇ ਆਪਾਂ ਫ੍ਰੀ ਹੋ ਗਏ। ਤੇ ਚਲੋ ਜੀ, ਹੁਣ ਆਪਾਂ ਪਹਿਲਾਂ ਬਣਾਉਂਦੇ ਚਾਹ ਤੇ ਚਾਹ ਦਾ ਦੁੱਧ ਗਰਮ ਕਰਦੇ ਹਾਂ ਤੇ ਫਿਰ ਆਪਾਂ ਮਿਲਦੇ ਇਸ ਤੋਂ ਬਾਅਦ ਤੁਹਾਨੂੰ ਸਿੱਧਾ। ਲਓ ਜੀ, ਨਾਲੇ ਰਾਤ ਨੂੰ ਤੁਹਾਡੇ ਸਾਹਮਣੇ ਕੰਮ ਕਰਕੇ ਰੱਖਿਆ ਸੀ ਸਾਰਾ, ਪਰ ਜਿਹੜਾ ਪਾਣੀ ਆ ਫਿਰ ਵੀ ਹੈਗਾ ਅੱਜ। ਲਓ ਜੀ, ਧਨੀਆ ਸਾਫ਼ ਕੀਤਾ ਹੋਇਆ ਮੇਰੇ ਕੋਲ ਹੈਗਾ ਸੀ, ਇਹਨੂੰ ਮੈਂ ਧੋ ਕੇ ਧੋ ਕੇ ਲੈ ਕੇ ਆਉਂਦੀ ਹਾਂ ਤੇ ਧਨੀਏ ਨੂੰ ਵਿੱਚ ਕੱਟ ਲਾਂਗੇ ਹਰੀ ਮਿਰਚ ਦੇ ਨਾਲ। ਲਓ ਜੀ, ਵਿੱਚ ਹਰੀ ਮਿਰਚ ਕੱਟ ਲਾਂਗੇ ਆਪਾਂ। ਇਹ ਰੈਸਪੀ ਕੱਲ੍ਹ ਆਪਾਂ ਮੂਲੀਆਂ ਸਾਫ਼ ਵਗੈਰਾ ਕਰ ਲਈਆਂ ਸੀ, ਨਾਲ ਨਾਲ ਮੈਂ ਕਿਹਾ ਚਲੋ ਰੈਸਪੀ ਦੇ ਤੌਰ ਤੇ ਇੱਕ ਹਿਸਾਬ ਦਾ ਸ਼ੂਟ ਕਰਿਆ ਜਾਊਗਾ ਨਾ। ਤੇ ਅੱਜ ਆਪਾਂ ਬਣਾਉਣ ਲੱਗੇ ਮੂਲੀ ਦੇ ਪਰੌਂਠੇ। ਹਰੇਕ ਦਾ ਅਲੱਗ-ਅਲੱਗ ਤਰੀਕਾ ਹੁੰਦਾ, ਪਰ ਆਪਾਂ ਇੱਦਾਂ ਬਣਾਉਂਦੇ ਹੁੰਦੇ ਹਾਂ, ਤੁਹਾਨੂੰ ਦੱਸ ਰਹੇ ਹਾਂ। ਜਿਵੇਂ ਮੂਲੀਆਂ ਮੈਂ ਰਾਤ ਨੂੰ ਹੀ ਕਰਕੇ ਰੱਖ ਲਈਆਂ ਸੀ ਸਾਫ਼, ਬਿੱਲੀ ਕਸ਼ ਵੀ ਆਪਾਂ ਰਾਤ ਨੂੰ ਹੀ ਕਰ ਲਿਆ ਸੀ ਤੇ ਥੋੜ੍ਹਾ ਜਿਹਾ ਈਜ਼ੀ ਹੋ ਗਿਆ, ਪਰ ਹੁਣ ਆਪਾਂ ਪਾਣੀ ਕੱਢਿਆ ਤੇ ਠੰਡੇ ਬੜੇ ਹੋ ਗਏ ਹੱਥ ਇੱਕ ਵਾਰ। ਨਹਾ ਲੈਂਦੇ ਜੋਤ, ਨਹਾ ਲੈਂਦੇ। ਜੱਪੇ ਕਾਕੇ, ਉਰੇ ਆਓ, ਉਰੇ ਆਓ। ਪਰੌਂਠੀ ਕਿਹੜੀ ਖਾਣੀ ਤੁਸੀਂ?
ਮੈਂ
ਨਹੀਂ, ਮੂਲੀ ਵਾਲੀ ਖਾਣੀ ਕਿ ਔਰਗੈਨੋ ਵਾਲੀ ਖਾਣੀ ਹੈ?
ਉਹ
ਔਰਗੈਨੋ ਵਾਲੀ।
ਅੱਛਾ।
ਇਹ ਨਾਨੂ ਇੱਥੇ, ਨਾਨੂ ਜੀ ਰੈਡੀ ਹੋ ਜਾ, ਨਾਨੂ ਜੀ ਨੂੰ ਕਹੋ ਮੰਮਾ ਜੀ ਨੇ ਟੇਬਲ ਲਗਾਤਾ, ਖਾਣਾ ਖਾ ਲਓ। ਠੀਕ ਹੈ, ਐਸੇ ਕਹਿ ਕੇ ਆ ਜਾਓ ਕਿ ਨਾਨੂ ਜੀ, ਮੰਮਾ ਜੀ ਨੇ ਟੇਬਲ ਲਾਤਾ, ਖਾਣਾ ਧਰਤਾ, ਆ ਜਾਓ, ਰੈਡੀ ਹੋ ਕੇ ਆ ਜਾਓ। ਇਹ ਕਹਿ ਗਿਆ ਨਾਨੂ ਨੂੰ ਬੁਲਾਉਣ।
ਰੈਡੀ ਹੋ ਕੇ ਆ ਜਾਓ, ਖਾਣਾ ਲਾਤਾ ਮੰਮਾ ਨੇ ਟੇਬਲ ਉੱਤੇ। ਬੜਾ ਘੈਂਟ ਬੱਚਾ। ਲਓ ਜੀ, ਕੋਈ ਟਾਈਮ ਨਹੀਂ ਲੱਗਦਾ। ਜੇ ਆਪਾਂ ਕਹੀਏ ਪਰੌਂਠਿਆਂ ਤੇ ਟਾਈਮ ਲੱਗਦਾ ਰੋਟੀ ਦੇ ਮੁਕਾਬਲੇ, ਕੋਈ ਟਾਈਮ ਨਹੀਂ। ਜੇ ਖਾਣੇ ਆ ਤਾਂ ਬਣਾਉਣੇ ਵੀ ਪੈਣਗੇ, ਸਹੀ ਗੱਲ ਆ ਕਿ ਨਹੀਂ? ਸੋ ਕੋਈ ਟਾਈਮ ਨਹੀਂ ਲੱਗਦਾ ਇਹਨਾਂ ਤੇ। ਸਰਦੀ ਦੀ ਮੇਨ ਚੀਜ਼ ਪਰੌਂਠੇ ਹੀ ਆ। ਮੂਲੀ ਦੇ ਬਣਾ ਲਓ, ਗੋਭੀ ਦੇ ਬਣਾ ਲਓ, ਆਲੂ ਦੇ ਬਣਾ ਲਓ, ਪਰ ਅਸੀਂ ਅਜੇ ਤੱਕ ਗੋਭੀ ਦੇ ਨਹੀਂ ਬਣਾਏਗੇ। ਗੋਭੀ ਦੇ ਵੈਸੇ ਵੀ ਅਸੀਂ ਘੱਟ ਬਣਾਉਂਦੇ ਆ, ਝੂਠ ਬੋਲਾਂ ਮੈਂ, ਗੋਭੀ ਤੇ ਬਣਾਉਂਦੇ ਅਸੀਂ ਘੱਟ ਆ, ਪਰ ਬਣਾਵਾਂਗੇ ਆਪਾਂ ਕਿਸੇ ਦਿਨ, ਜ਼ਰੂਰ ਬਣਾਵਾਂਗੇ। ਲਓ ਜੀ, ਮੈਂ ਬਣਾਉਂਗੀ ਡਬਲ ਲੇਅਰ ਵਾਲੇ ਬਣਾਉਂਗੀ। ਲਓ ਜੀ, ਟਾਈਮ ਵਾਹਵਾ ਹੀ ਹੋ ਗਿਆ ਹੈਗਾ ਤੇ ਐਂ ਨੂੰ ਮੈਨੂੰ ਐਂ ਸੀ ਕਿਉਂਕਿ ਡੈਡੀ ਰੋਟੀ ਖਾਂਦੇ ਗਰਮ ਗਰਮ, ਮੰਮੀ ਰਾਤ ਨੂੰ ਵੀ ਉਦੋਂ ਹੀ ਲਾਉਂਦੇ ਹੁੰਦੇ, ਡੈਡੀ ਆਉਂਦੇ ਹੁੰਦੇ ਆ ਡਿਊਟੀ ਤੋਂ, ਤੇ ਫਿਰ ਮੈਂ ਕਹਿਣਾ ਜਦੋਂ ਨਹਾਉਣਗੇ ਡੈਡੀ ਤੇ ਉਦੋਂ ਹੀ ਲਾ ਲਾਂਗੇ। ਅਸੀਂ ਤਾਂ ਠੰਡੀਆਂ ਵੀ ਖਾ ਲੈਂਦੇ, ਸਾਨੂੰ ਇੰਨਾ ਫਰਕ ਨਹੀਂ ਪੈਂਦਾ, ਅਸੀਂ ਤਾਂ ਠੰਡੀ ਵੀ ਰੋਟੀ ਖਾ ਲੈਂਦੇ ਹਾਂ, ਕੋਈ ਐਡਾ ਇਸ਼ੂ ਨਹੀਂ ਹੁੰਦਾ, ਪਰ ਡੈਡੀ ਨਹੀਂ ਖਾਂਦੇ, ਫਿਰ ਤਾਂ ਹੀ ਅੱਜ ਲੇਟ ਹੀ ਲੱਗੀ ਮੈਂ ਰੋਟੀ। ਬਸ ਤੈਨੂੰ ਪਰੌਂਠੀ ਦਿੰਦੀ, ਤੂੰ ਦਾਦੂ ਕੋਲ ਬਹਿ ਕੇ ਤੂੰ ਪਰੌਂਠੀ ਖਾ ਲਾ। ਹੈਂ, ਮੇਜ਼ ਤਾਂ ਤੇਰਾ ਹੈ ਨਹੀਂ, ਮੇਜ਼ ਟੇਬਲ ਲਿਆ ਕੇ ਦੇਵਾਂਗੇ ਤੇਰਾ। ਮੇਜ਼ ਹੈਗਾ ਤਾਂ ਮੰਮੀ ਲਿਆ ਦੇ, ਕੁਰਸੀ ਵੀ ਲਿਆ ਦੇ ਇਹਨੂੰ ਇੱਥੇ। ਇਹ ਤਾਂ ਨਾਨੂ ਦਾ ਲੱਗਾ ਵੇਖ ਗਿਆ।
ਕਿੱਥੇ ਬਹਿ ਕੇ ਖਾਏਗਾ?
ਇੱਥੇ ਲੈ ਕੇ ਖਾਊਗਾ ਇਹ ਮੈਨੂੰ ਲੱਗਦਾ। ਨਾਨੂ ਜੀ ਕਿੱਥੇ ਗਏ? ਨਾਨੂ ਆ ਜਾਓ, ਆ ਜਾਓ, ਆ ਜਾਓ। ਲੋ ਜੀ, ਓਏ ਹੋਏ, ਇਹਨੂੰ ਨਾ ਪਰ ਕਰ। ਲੋ ਜੀ, ਮੂਲੀ ਦਾ ਪਰੌਂਠਾ ਟੇਸਟੀ ਟੇਸਟੀ। ਨਾਲ ਇਹ ਕਹਿੰਦਾ ਹੁਣ ਰੀਸ ਬਹੁਤ ਕਰਦੇ ਤੇ ਡੈਡੀ ਦਾ ਮੈਂ ਟੇਬਲ ਲਗਾਇਆ ਤੇ ਕਹਿੰਦਾ ਮੈਂ ਵੀ ਉੱਦਾਂ ਹੀ ਟੇਬਲ ਤੇ ਬਹਿ ਕੇ ਖਾਣੀ ਹੈ ਰੋਟੀ। ਕਾਕਾ ਸਾਡਾ ਬੜਾ ਖਾਵਾ। ਟੋਪੀ ਸਹੀ ਕਰੋ ਕਾਕੇ, ਟੋਪੀ ਸਹੀ ਕਰ ਲਓ ਕਾਕੇ।
ਮੰਮਾ।
ਉਦਣ ਆਪਾਂ ਬਣਾਏ ਸੀ ਮੂਲੀ ਵਾਲੇ ਪਰੌਂਠੇ, ਬੜੇ ਸਵਾਦ ਬਣੇ ਸੀ।
ਆਤਿਆ।
ਹਾਂਜੀ, ਇਹ ਪਤਾ ਨਹੀਂ, ਮਤਲਬ ਬਟਨ ਬੁਟਨ ਲੱਗਦਾ ਮੈਨੂੰ।
ਬਟਨ ਬਟਨ।
ਹਾਂ, ਬਟਨ ਲੱਗਦਾ।
ਬਟਨ।
ਨਾਨੂ ਜੀ ਆ ਜਾਣ ਤੇ ਪਰੌਂਠਾ ਗਰਮ ਗਰਮ ਪਿਆ ਛਕ ਲੈਣ।
ਆਈ ਦਾਦੂ ਆਏ ਇਹਦੇ ਵਿੱਚ।
ਹੂੰ।
ਇਹਦੇ ਵਿੱਚ ਡਾਂਸ ਦਾਦੂ। ਨਾਟੋ।
ਲਿਆ ਖਾਣਾ ਲਿਆਓ, ਕਹਿੰਦਾ ਖਾਣਾ ਖਾਣਾ ਲਿਆਓ, ਕਾਕੇ ਦਾ ਖਾਣਾ ਲਿਆਓ ਭਾਈ। ਲੈ ਪੁੱਤ, ਤੇਰਾ ਵੀ ਖਾਣਾ ਰੈਡੀ ਹੈ ਨਾਨੂ ਦਾ।
ਚਲੋ ਖਾਣਾ ਖਾਈਏ। ਹੂੰ।
ਆਹ ਟੇਬਲ ਲੱਗਾ ਤੁਹਾਡਾ ਇੱਧਰ। ਦੀਪਕ ਢਾਬੇ ਤੇ ਆਏ ਹੋ ਤੁਸੀਂ, ਜਿਵੇਂ ਰੋਜ਼ ਆਉਂਦੇ ਹੋ।
ਤਿਆਰ ਨਹੀਂ ਮੈਂ ਖਾਂਦਾ।
ਹੈਂ?
ਤਿਆਰ ਨਹੀਂ ਤੂੰ ਮੈਂ ਖਾਂਦਾ।
ਕੀ ਖਾਂਦਾ? ਵੈਸੇ ਮੰਮਾ ਤਾਂ ਹੈਂ?
ਖਾਣਾ ਤਿਆਰ ਆ, ਚੱਕ ਦੋ ਇਹਦਾ। ਇੱਥੇ ਇੱਥੇ ਬਿਠਾ ਬੈਠ। ਰੀਸਾਂ ਪੂਰੀਆਂ ਕਰਦਾ ਏ।
ਠੀਕ ਹੈ।
ਇਹ ਨਹੀਂ ਲਾਉਣਾ ਉਹ
ਮੈਂ ਦੋਤੀ ਨੂੰ ਮੰਮਾ ਨਾ
ਫੇਰ ਲਵਾਂਗੇ ਮੌਂਕੀ ਵਾਲੀ, ਹੁਣ ਤਾਂ ਰੋਟੀ ਖਾਣੇ ਵੇਲੇ ਹੀ ਨਹੀਂ।
ਜੱਪ ਵੀ ਬਰਾਬਰ ਬਹਿ ਗਏ ਇੱਥੇ ਨਾਨੂ ਦੇ।
ਮੈਂ ਕੋ ਖਾ ਕੇ ਨਾ ਦੋ।
ਲੈ ਵੀ ਦਿਓ।
ਦਿਓ ਭਈ ਉਹਨੂੰ ਪਹਿਲਾਂ।
ਲਓ, ਤੋੜ ਕੇ ਨਾ ਇਹਨੂੰ ਦੇ ਦੋ।
ਆਪੇ ਲੈ ਖਾ ਲਾ ਫਿਰ, ਮੈਂ ਤੋੜ ਕੇ ਦੇਵਾਂ ਦੋ ਬਣਾ ਦੇ।
ਤੋੜ ਕੇ ਤਾਂ ਦੇਣਾ ਪਊ ਇੱਕ ਗਰਮ ਵਾਲਾ।
ਸੀੜੀ ਦੇ ਨਾ ਬੈਠਾ ਲੱਤ ਖਾ ਲੈ। ਹਾਂ, ਸਿੱਧੇ ਐਂ ਤਾਂ ਨਹੀਂ ਪੈਰ ਮਾਰਨੇ, ਸਿੱਧੇ ਰੱਖ ਤੇ ਥੱਲੇ ਐਂ ਰੱਖ, ਸਿੱਧਾ ਬੈਠਾ ਹੈ ਖਾਣਾ।
ਮੈਂ ਮੈਂ ਤਾਂ
ਹਾਂ, ਵੇਚ
ਨਾ ਨਾ
ਰੀਸ ਕਰਦਾ ਹੈ ਬੈਠਾ, ਕਹਿੰਦਾ ਨਾਨੂ
ਹਾਂ, ਕਹਿੰਦਾ ਉਹ ਆਇਆ ਬੈਠਾ।
ਨਾਨੂ ਅੱਗੇ ਹੋ ਕੇ ਬੈਠੇ ਆ, ਅੱਗੇ ਹੋ ਕੇ ਬਹਿ ਕੇ ਖਾਈ ਜਾਂਦੇ, ਪਿੱਛੇ ਨਹੀਂ ਬੈਠੇ।
ਪਿੱਛੇ ਹੋ ਕੇ ਬਹਿਣਾ। ਲੈ ਫੂਕ ਮਾਰ ਕੇ ਪਾ ਲਵਾਂ।
ਅੱਠ।
ਇੱਥੇ ਰੱਖ ਦੇ, ਆਪੇ ਖਾਏਗਾ।
ਨਾਨੂ ਦੀ ਰੀਸ ਕਰ ਫਿਰ ਤੂੰ, ਜੇ ਕਰ ਸਕਦਾ ਤਾਂ ਕਰ ਲੈ, ਕਰ ਲੈ, ਨਾਨੂ ਦੀ ਰੀਸ ਕਰ ਲੈ, ਨਹੀਂ ਰੋਕਦੇ ਤੈਨੂੰ।
ਲੈ
ਫਿਰ ਜਿਵੇਂ ਨਾਨੂ ਤਾਂ ਸਟੈਂਡਰਡ ਨਾਲ ਰੋਟੀ ਖਾਂਦੇ ਆ, ਹੌਲੀ ਹੌਲੀ ਚਬਾ ਚਬਾ ਕੇ, ਆਪਾਂ ਨਹੀਂ ਖਾ ਸਕਦੇ ਏਡੀ ਹੌਲੀ। ਨਾਨੂ ਤਾਂ ਆਰਾਮ ਨਾਲ ਰੋਟੀ ਖਾਂਦੇ ਬੇਟਾ।
ਖਾ ਹੁਣ, ਪਾਸੇ ਕਿਉਂ ਕਰਦੇ ਵਿੱਚ? ਮੈਂ ਤੋੜ ਕੇ ਦੇਵਾਂ ਬੁਰਕੀ? ਕਿੱਥੋਂ ਗਰਮ ਨਹੀਂ ਹੈਗਾ ਹੁਣ। ਆ ਜਾ, ਹਾਂ ਚੱਕ।
ਗੱਲਾਂ ਹੀ ਸਾਰਾ ਦਿਨ ਕਹਿੰਦੇ, ਗੱਲਾਂ ਹੀ ਲੱਗੇ ਰਹੋ।
ਕਹਿੰਦਾ ਅੱਜ ਤਾਂ ਮੰਮੀ ਮੈਨੂੰ ਕੁੱਟਦੀ ਨੀ ਮੈਨੂੰ, ਕਹਿੰਦਾ ਦਾਦੀ। ਮੈਂ ਕਿਹਾ ਕਿਉਂ? ਕਹਿੰਦਾ ਮੇਰਾ ਨਾਨੂ ਆਇਆ, ਛਡਾ ਲੂ।
ਤਾਂ ਹੀ ਬਚਾਅ ਹੋਈ ਜਾਂਦਾ ਤੇਰਾ ਸਹੀ ਮਾਇਨੇ ਦੇ ਵਿੱਚ।
ਮੈਂ ਵੀ ਕੁੱਟਣਾ ਛਡਾ ਲੂ ਕਹਿੰਦਾ, ਐ ਬੋਲੇ ਮੈਨੂੰ ਉੱਥੇ।
ਤੂੰ ਫਿਰ ਟੇਕਦਾ ਵੀ ਨੀ ਕਾਕਾ, ਇੱਕ ਅੱਧੇ ਤੇ ਹੋਵੇ ਨਾ ਤਾਂ ਮਾਰਦੀ ਤਾਂ ਮੈਂ ਹੈ ਹੀ ਨਹੀਂ, ਊਂ ਡਾਂਟਦੀ ਹੁੰਦੀ ਬਸ ਤੈਨੂੰ।
ਹੁਣ ਸਾਰੀ ਸ਼ਿਕਾਇਤਾਂ ਲਈ ਜਾਂਦਾ ਸੀ।
ਇਹ ਭਾਲਦਾ ਹੁੰਦਾ ਸ਼ਿਕਾਇਤਾਂ ਲਾਉਣੀਆਂ, ਬੱਗੇ ਨੂੰ ਵੀ ਕਰਦਾ ਹੁੰਦਾ। ਆਉਂਦਾ ਬਾਅਦ ਚੋਂ ਬੱਗਾ ਮੋਟਰਸਾਈਕਲ, ਪਾਪਾ ਮੰਮਾ ਅੱਜ ਐਂ ਕਹਿੰਦੀ ਸੀਗੀ, ਐਂ ਮਾਰਦੀ ਸੀ, ਪੁੱਠਾ ਸਿੱਧਾ ਹੱਥ ਦੱਸੂਗਾ।
ਹੂੰ।
ਖਾ ਲਾ, ਖਾ ਲਾ, ਖਾ ਲਾ। ਨਹੀਂ ਖਾਣ ਵਾਲਾ ਪੁੱਤ।
ਉਹ ਖਾਈ ਜਾਂਦੀ ਹੁੰਦੀ ਆ ਤੂੰ।
ਲਓ ਜੀ, ਹਾਂ ਸਾਰਾ ਕੁਛ ਹੀ ਦਿਖਾ।
ਦੇਖਣ ਵਾਲਾ ਕਹਿੰਦਾ ਰਸੋਈ ਹੈਗੀ ਆ।
ਨਹੀਂ, ਮੈਂ ਰਸੋਈ ਵਿਖਾਤੀ ਸੀ ਇੱਕ ਦਿਨ, ਡੈਡੀ ਕਹਿੰਦੇ ਦੇਖਣ ਵਾਲਾ ਕਹਿੰਦਾ ਨਾ ਰਸੋਈ ਹੈ ਨਹੀਂ ਇਹਨਾਂ ਦੇ, ਇੱਥੇ ਰੋਟੀਆਂ ਪਕਾਉਂਦੀ ਆ। ਡੈਡੀ ਨੇ ਵੀ ਘੈਂਟ ਗੱਲ ਕਰਤੀ। ਨਹੀਂ, ਰਸੋਈ 'ਚ ਅਸੀਂ ਵੜਦੇ ਨਹੀਂ, ਰਸੋਈ ਤਾਂ ਹੈਗੀ ਆ ਬਹੁਤ ਸੋਹਣੀ। ਰਸੋਈ 'ਚ ਭਾਈ ਅਸੀਂ ਵੜਦੇ ਨਹੀਂ। ਦੇਖੋ ਬਈ ਮੂਲੀ ਵਾਲੇ ਪਰੌਂਠੇ, ਆ ਜਾਓ ਜਿਹਨੇ ਜਿਹਨੇ ਖਾਣੇ ਆ।
ਬੜਾ ਉਹ ਕਿਵੇਂ ਬਣਾਉਂਦੇ?
ਪੂਰੇ ਲੱਗਿਆ ਹੋਇਆ ਮੇਲਾ ਰੋਟੀ ਪਰੌਂਠਿਆਂ ਦਾ।
ਸਲੈਬ ਸਾਡੀ ਛੋਟੀ ਆ ਇੱਥੇ ਥੋੜੀ ਜਿਹੀ,
ਗਰਾਊਂਡ 'ਚ ਤਾਂ ਸਲੈਬ ਹੀ ਆਉਂਦੀ ਬੱਲੀ।
ਬਸ ਤਾਂ ਇਹ ਤਾਂ ਰੱਖੀਏ, ਬੜੇ ਪਰੌਂਠੇ ਪਰੌਂਠੇ ਧੂੰਆਂ ਜਿਹਾ ਆ ਜਾਂਦਾ ਇੱਧਰ ਉੱਧਰ, ਇਹਦੇ ਕਰਕੇ ਰੱਖੀਏ ਅਸਲੀਅਤ ਵਿੱਚ ਤਾਂ।
ਪੈਰ ਨਾ ਮਾਰੋ ਥੱਲੇ।
ਰੋਟੀਆਂ ਦਾ ਫੇਰ ਤਾਂ ਤੱਤਾ ਤੱਤਾ ਰਹੀ ਜਾਂਦਾ। ਲਓ ਜੀ, ਮੇਰੀ ਬਸ ਇੱਕ ਰੋਟੀ ਰਹਿੰਦੀ ਸੀ, ਮੈਂ ਕਿਹਾ ਪਕਾ ਲਵਾਂ। ਜੱਪ ਖੇਡੀ ਜਾਂਦਾ ਨਾਨੂ ਨਾਲ ਚਿੜੀ ਬੱਲਾ, ਆਪਦੇ ਜਾਣੇ ਬੈਟ ਵਾਂਗੂ ਖੇਡੀ ਜਾਂਦਾ।
ਚੱਲ ਚਲੋ, ਇਹ ਉੱਪਰ ਮਾਰਿਆ ਕਰ, ਥੱਲੇ ਟੁੱਟ ਜਾਣਾ ਬੈਟ। ਹੂੰ, ਚੱਲ ਚੱਲ ਚੱਲ। ਹਾਂ, ਤੂੰ ਤਾਂ ਨਿਸ਼ਾਨਾ ਲਾਉਣਾ ਉੱਚੇ, ਜਦੋਂ ਉੱਚਾ ਹੋਵੇ ਉਦੋਂ ਮਾਰਿਆ ਕਰ, ਉਦੋਂ ਮਾਰਿਆ।
ਲਓ ਜੀ, ਆਪਣਾ ਬ੍ਰੇਕਫਾਸਟ, ਮੂਲੀ ਦੇ ਪਰੌਂਠੇ ਬਣਾਏ, ਦਹੀਂ ਤੇ ਨਾਲ ਲੱਸੀ ਲਵਾਂਗੇ। ਆਜੋ ਆਜੋ ਭਾਈ, ਜਿਹਨੇ ਜਿਹਨੇ ਖਾਣੇ ਆ, ਕਿਉਂਕਿ ਸਾਰਿਆਂ ਨੇ ਖਾ ਲਏ ਆਲ ਓਵਰ। ਮੈਂ ਹੁਣ ਖਾਣੀ ਰੋਟੀ ਤੇ ਰੋਟੀ ਖਾ ਕੇ ਬਾਅਦ ਚ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਆਪਾਂ ਸਿੱਧੇ ਜੀ। ਠੀਕ ਹੈ, ਓਕੇ ਬਾਈ। ਜੱਪ ਕਹਿੰਦਾ ਮੈਂ ਮੰਮਾ ਦੀ ਟੋਪੀ ਲੈਣੀ ਆ ਜਿਹੜੀ ਮੈਨੂੰ ਗਿਫਟ ਆਈ ਆ। ਲਾ ਕਿੰਨਾ ਸੋਹਣਾ ਬਣ ਗਿਆ ਇਹ ਕਾਕਾ।
ਹੂੰ,
ਫੋਟੋ ਕਰਾਉਣੀ ਆ? ਕਰਾ ਦੇਣੀ ਆ, ਫੋਟੋ ਖਿੱਚਦੇ।
ਮੁੱਛਾਂ ਨੂੰ ਵੱਟ ਦੇ।
ਤੇ ਲਓ ਜੀ, ਆਪਾਂ ਇੱਧਰ ਧਰੇ ਹੋਏ ਆ ਚੌਲ ਤੇ ਇਹਦੀ ਰੈਸਪੀ ਤੁਹਾਨੂੰ ਵੱਖਰੀ ਮਿਲੂਗੀ ਪੁਲਾਓ ਦੀ। ਇਹਦੀ ਰੈਸਪੀ ਤੁਸੀਂ ਚੈੱਕ ਕਰਿਓ, ਕਿਸੇ ਹੋਰ ਵਲੌਗ, ਸਿੰਗਲ ਵਲੌਗ ਆਊਗਾ ਇਹਦਾ ਰੈਸਪੀ ਦਾ। ਇਹ ਆਪਾਂ ਇੱਧਰ ਧਰੇ ਹੋਏ, ਇੱਧਰ ਆਪਾਂ ਪਾਣੀ ਗਰਮ ਕਰ ਰਹੇ ਆ ਤੇ ਨਾਲ ਚਾਹ ਧਰਨੀ ਆਪਾਂ। ਡੈਡੀ ਨੂੰ ਬਣਾ ਕੇ ਦਿੰਦੇ ਚਾਹ, ਕਿਉਂਕਿ ਡੈਡੀ ਇਹ ਕੰਮ ਤੋਂ ਬਾਹਰ ਕੋਈ ਕੰਮ ਸੀਗਾ। ਤੇ ਹੁਣ ਆਪਾਂ ਪਾਣੀ ਦੇ ਗਲਾਸ ਦਿੰਦੇ ਪਹਿਲਾਂ ਗਰਮ ਕਰਕੇ ਤੇ ਨਾਲ ਹੀ ਧਰ ਦਾਂਗੇ ਚਾਹ। ਅੱਜ I think ਮੇਰੇ ਅਕੋਰਡਿੰਗ ਮੇਰੇ ਕੋਲ ਦੋ ਰੈਸਪੀ ਸ਼ੂਟ ਕਰਾਂਗੇ ਆਪਾਂ, ਠੀਕ ਹੈ, ਆਪਾਂ ਉਸ ਅਕੋਰਡਿੰਗ ਪਾਈ ਜਾਵਾਂਗੇ ਫਿਰ ਵਲੌਗ, ਕਿਉਂਕਿ ਆਪਣੇ ਚੈਨਲ ਤੇ ਤੁਹਾਨੂੰ ਡੇਲੀ ਲਾਈਫ ਦੇ ਨਾਲ ਨਾਲ ਕੁਕਿੰਗ ਦੀ ਵੀਡੀਓ ਵੀ ਮਿਲਣਗੀਆਂ, ਜਿਹੜੀਆਂ ਜਿਹੜੀਆਂ ਮਤਲਬ ਜਿਵੇਂ ਜਿਵੇਂ ਆਪਾਂ ਬਣਾ ਰਹੇ ਹਾਂ ਕੁਕਿੰਗ ਦੀ ਵੀਡੀਓ, ਤਾਂ ਕੁਕਿੰਗ ਦੀ ਵੀਡੀਓ ਵੀ ਤੁਹਾਨੂੰ ਮਿਲੂਗੀ, ਪਲੱਸ ਡੇਲੀ ਲਾਈਫ ਦੀ ਵੀ ਮਿਲੂਗੀ। ਮਤਲਬ ਜਿੱਦਾਂ ਵੀ ਪੋਸੀਬਲ ਹੋਇਆ ਆਪਾਂ ਵਲੌਗ ਵਾ ਡੇਲੀ ਆਊਗਾ, ਚਾਹੇ ਕੁਕਿੰਗ ਦਾ ਹੋਵੇ ਚਾਹੇ ਡੇਲੀ ਲਾਈਫ ਦਾ, ਪਰ ਵਲੌਗ ਤੁਹਾਨੂੰ ਡੇਲੀ ਮਿਲੇਗਾ। ਠੀਕ ਹੈ ਜੀ। ਲਓ ਜੀ, ਹੁਣ ਆਪਣਾ ਕੰਮ ਇੱਧਰ ਚੱਲ ਰਿਹਾ, ਪਾਣੀ ਗਰਮ ਕਰਕੇ ਦਈਏ ਪਹਿਲਾਂ ਗਲਾਸ ਡੈਡੀ ਨੂੰ। ਹੈਂ? ਅੱਛਾ, ਲਓ ਜੀ, ਬਣ ਗਈ ਆਪਣੀ ਚੌਲ। ਦੇਖੋ ਤੁਸੀਂ ਫਿਰ ਚੌਲ ਆਪਾਂ ਦੇ ਕੇ ਆਈਏ ਡੈਡੀ ਨੂੰ ਪਾ ਕੇ। ਡੈਡੀ ਥੱਕੇ ਟੁੱਟੇ ਆਏ ਤੇ ਆਪਾਂ ਚਾਹ ਬਣਾ ਦਿੰਦੇ ਨਾਲ ਦੀ ਨਾਲ। ਲਓ ਜੀ, ਤੇ ਜੱਪ ਨੂੰ ਵੀ ਦੇਈਏ ਪਾ ਕੇ। ਲਓ ਜੀ, ਜੱਪ ਨੂੰ ਵੀ ਪਾ ਤੇ। ਚਲੋ ਜਿੰਨਾ ਖਾ ਲੂਗਾ, ਨਹੀਂ ਖਾਂਦਾ। ਖਾ ਪੁੱਤੂ। ਹੁਣ ਮੈਂ ਦਾਦੀ ਨੂੰ ਪਾਇਆ, ਦਾਦੀ ਨੂੰ ਪਾ ਕੇ ਦੇਵਾਂ। ਮੈਂ ਫਿਰ ਚਾਹ ਧਰਾਂ ਪਾਪਾ ਦੀ, ਦਾਦੂ ਦੀ, ਨਾਨੂ ਦੀ। ਠੀਕ ਹੈ, ਖਾਓ ਤੁਸੀਂ। ਲਓ ਜੀ, ਚੌਲ ਆਪਣੇ ਬਣ ਗਏ। ਬਹੁਤ ਦੇਖਣ 'ਚ ਪਤਾ ਲੱਗਦਾ ਬਹੁਤ ਟੇਸਟੀ ਬਣੇ ਹੋਣਗੇ। ਬੜੇ ਵਧੀਆ ਪੁਲਾਓ ਜਿਹੇ ਟਾਈਪ ਬਣ ਗਏ ਨੇ ਆਪਣੇ ਚੌਲ। ਡੈਡੀ ਤੇ ਜੱਪ ਜੋ ਧਰੀ ਖਾਈ ਜਾਂਦੇ, ਮੈਂ ਤੇ ਮੰਮੀ ਖਾਵਾਂਗੇ ਤੇ ਮੰਮੀ ਨਾਲ ਆਉਂਦੇ ਉਹਨਾਂ ਚਿਰ ਮੈਂ ਡੈਡੀ ਦੀ ਚਾਹ ਬਣਾ ਦਾਂ। ਲਓ ਜੀ, ਮੇਰੀ ਜਿਹੜੇ ਲਾਈਵ ਦਾ ਲਾਈਵ ਦਾ ਕਹੀ ਜਾਂਦੀ ਆ, ਉਹ ਚੌਲ ਮੰਮੀ ਬੱਗੇ ਦੇ। ਲਓ ਜੀ, ਮੇਰੀ ਸਬਜ਼ੀ ਅੱਜ ਬਹੁਤ ਜ਼ਿਆਦਾ ਲੇਟ ਹੋ ਗਈ, ਮੈਂ ਤੁਹਾਨੂੰ ਕਹਿ ਸਕਦੀ ਹਾਂ। ਮੇਰੀ ਜਿਹੜੀ ਰੈਸਪੀ ਸ਼ੂਟ ਕਰਨੀ ਸੀ ਮੈਂ ਸਬਜ਼ੀ ਦੀ, ਉਹ ਹੋ ਗਈ ਲੇਟ ਤੇ ਟਾਈਮ ਹੋ ਗਿਆ ਛੇ ਵਜੇ ਦਾ ਤੇ ਹੁਣ ਮੈਂ ਜਾਣਾ ਲਾਈਵ। ਸੋ ਰੋਟੀ ਅੱਜ ਮੰਮੀ ਪਕਾਉਣਗੇ ਤੇ ਆਪਾਂ ਚੱਲਾਂਗੇ ਲਾਈਵ ਤੇ, ਕਿਉਂਕਿ ਟਾਈਮ ਹੋ ਗਿਆ ਛੇ ਵੱਜ ਕੇ ਦੋ ਮਿੰਟ ਦਾ ਤੇ ਆਪਾਂ ਲਾਈਵ ਵੀ ਕਰਦੇ ਹਾਂ ਔਨ। ਤੇ ਚਲੋ ਜੀ, ਮਿਲਾਂਗੇ ਨਵੀਂ ਵੀਡੀਓ ਵੀਡੀਓ ਦੇ ਨਾਲ। ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ। ਜੇਕਰ ਚੈਨਲ ਤੇ ਨਿਊ ਤੇ ਜੇਕਰ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚਲੋ ਜੀ, ਮਿਲਦੇ ਨਵੀਂ ਵੀਡੀਓ ਦੇ ਨਾਲ। ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ। ਤੇ ਜੇਕਰ ਇਸ ਤੋਂ ਬਾਅਦ ਕੋਈ ਕਲਿੱਪ ਹੋਈ ਤਾਂ ਆਪਾਂ ਹੋਰ ਦੂਸਰੇ ਫੋਨ ਦੇ ਵਿੱਚ ਲੈ ਕੇ ਐਡ ਔਨ ਕਰ ਦਾਂਗੇ। ਠੀਕ ਹੈ ਜੀ, ਮਿਲਦੇ ਨਵੀਂ ਵੀਡੀਓ ਦੇ ਨਾਲ।